ਤੁਹਾਡੇ ਹੋ ਗਏ?
ਸਤਿ ਸ਼੍ਰੀ ਅਕਾਲ।
ਇਹ ਪੰਜ ਹੋਰ ਤੇ ਨਹੀਂ ਚਾਹੀਦੇ ਤੁਹਾਨੂੰ?
ਹਾਂਜੀ।
ਕੀ ਵਿਆਹ, ਕੋਈ ਵਿਆਹ ਤੁਹਾਡੇ ਆਪਣੇ ਵੀ ਦੱਸਣ ਡਏ?
ਹਾਂਜੀ, ਆਹ ਗੁੱਡੀ ਦਾ ਵਿਆਹ ਸੀ।
ਅੱਛਾ, ਇਹਦਾ ਗੁੜੀਆ ਦਾ ਵਿਆਹ ਵਾ?
ਹਾਂਜੀ।
ਚਲੋ ਬਹੁਤ ਵਧੀਆ, ਠੀਕ ਹੈ। ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਕਰੇ।
ਅੱਛਾ ਜੀ।
ਠੀਕ, ਠੀਕ ਹੈ। ਲਓ ਜੀ, ਲਓ, ਚਲੋ ਤੁਹਾਡੇ ਕੰਮ ਆ ਜਾਣਗੇ ਕਿਤੇ।
ਚੰਗਾ ਜੀ।
ਠੀਕ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਸਬਾ ਰਮਦਾਸ ਦੇ ਨੇੜੇ ਪਿੰਡ ਮੰਦਰਾਂਵਾਲੇ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜਿੱਥੇ ਪਹਿਲਾਂ ਹੋਰ ਵੀ ਸੇਵਾਵਾਂ ਕੀਤੀਆਂ ਜਾਂਦੀਆਂ, ਉੱਥੇ ਪਿਛਲੇ ਦਿਨੀਂ ਵੀ ਆਪਾਂ ਤੁਹਾਨੂੰ ਵਿਖਾਇਆ ਸੀ ਕਿ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜਿੱਥੇ ਹੜ੍ਹ ਪੀੜਤ ਇਲਾਕੇ ਇੱਥੇ ਰਮਦਾਸ ਦੇ ਲਾਗੇ, ਉੱਥੇ ਕੰਬਲਾਂ ਦੀ ਜਿਹੜੀ ਸੇਵਾ ਕੀਤੀ ਗਈ ਸੀ। ਤੇ ਅੱਜ ਵੀ ਸਾਡੇ ਕੋਲ ਇੱਥੇ ਮਿਸ਼ਨਰੀ ਵੀਰ ਜਿਹੜੇ ਆਏ ਆ, ਕੰਬਲ ਜਿਹੜੇ ਵੰਡ ਰਹੇ ਆ। ਸੋ ਆਓ ਆਪਾਂ ਇਹਨਾਂ ਨਾਲ, ਵੀਰ ਜੀ ਹੋਣਾਂ ਨਾਲ ਗੱਲ ਕਰਾਉਂਦੇ ਆ। ਸੋ ਆਹ ਤੁਹਾਨੂੰ ਵਿਖਾਉਂਦੇ ਆ, ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਸਾਰੇ ਵੀਰ ਜਿਹੜੇ ਆਏ ਆ ਕੰਬਲ ਵੰਡਣ ਵਾਸਤੇ। ਸੋ ਸਾਡੇ ਕੋਲ ਇਹ ਵੀਰ ਜੀ ਹੋਣੀ ਮੌਜੂਦ। ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਂ ਪੂਰਨ ਸਿੰਘ, ਪਿੰਡ ਗੱਗੋਮਾਹਲ ਤੋਂ, ਇਸੇ ਇਲਾਕੇ ਤੋਂ ਅਸੀਂ ਬਿਲੋਂਗ ਕਰਦੇ ਹਾਂ।
ਤੇ ਇਹ ਜਿਹੜੇ ਕੰਬਲ ਅੱਜ ਵੰਡ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵਧੀਆ ਜੀ, ਜਿਹੜੇ ਇਹ ਇਲਾਕਾ ਬਹੁਤ ਜ਼ਿਆਦਾ ਆਪਣਾ ਰਮਦਾਸ ਏਰੀਏ ਦਾ ਜਿਹੜਾ ਸੀਗਾ, ਪਿੰਡ ਮੰਦਰਾਂਵਾਲੀ ਆ ਜਾਂ ਹੋਰ ਨਾਲ ਲੱਗਦੇ ਜਿਹੜੇ ਕਾਫੀ ਪਿੰਡ ਆ, ਬੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਆ। ਵੱਖ-ਵੱਖ NGO ਤੇ ਸੰਸਥਾਵਾਂ ਨੇ ਆ ਕੇ ਇੱਥੇ ਸੇਵਾ ਕੀਤੀ, ਜਿਹਦੇ ਵਿੱਚ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਨੇ ਵੀ ਆਪਣਾ ਜੋ ਕਿ ਬਣਦਾ ਯੋਗਦਾਨ ਪਾਇਆ, ਜੋ ਕਿ ਪਿਛਲੇ ਵਾਰ ਵੀ ਕਾਫੀ ਵਾਰ ਇੱਥੇ ਆ ਕੇ ਕੁਝ ਖਬਰਾਂ ਦੀ ਕਵਰੇਜ ਕੀਤੀ ਤੇ ਨਾਲ ਦੀ ਨਾਲ ਲੋਕਾਂ ਦੀਆਂ ਬੇਸਿਕ ਲੋੜਾਂ ਬਾਰੇ ਜਾਣਿਆ, ਜਿਨ੍ਹਾਂ ਦੇ ਵਿੱਚੋਂ ਠੰਡ ਦੇ ਦਿਨਾਂ ਨੂੰ ਮੁੱਖ ਰੱਖਦੇ ਹੋਇਆਂ ਜੋ ਹੋ ਸਕਦਾ ਸੀ ਕੰਬਲਾਂ ਦੀ ਬਹੁਤ ਵੱਡੇ ਲੈਵਲ ਦੇ ਉੱਤੇ ਇੱਥੇ ਸੇਵਾ ਜਿਹੜੀ ਨਿਭਾਈ ਗਈ ਹੈ। ਘਰ ਘਰ ਜਾ ਕੇ ਆਪ ਉਹ ਸੇਵਾ ਪਹੁੰਚਾਈ ਗਈ ਹੈ।
ਠੀਕ, ਠੀਕ ਹੈ।
ਕਾਫੀ ਵੀਰਾਂ ਦਾ ਸਹਿਯੋਗ ਵਧੀਆ ਰਿਹਾ, ਨਾਲ ਲੋਕਲ ਵੀਰਾਂ ਦਾ ਵੀ ਵਧੀਆ ਸਹਿਯੋਗ ਰਿਹਾ।
ਠੀਕ ਹੈ। ਤੇ ਹੋਰ ਵੀ ਸਾਡੇ ਕੋਲ ਇੱਥੇ ਵੀਰ ਜੀ ਮੌਜੂਦ ਨੇ ਜਿਹੜੇ ਇਸੇ ਪਿੰਡ ਦੇ ਵਸਨੀਕ ਨੇ। ਕੀ ਨਾਂ ਵੀਰ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਤੇ ਇਹ ਜਿਹੜੀ ਅੱਜ ਵੀਰ ਜੀ ਹੋਣੀ ਸੇਵਾ ਕਰ ਰਹੇ ਆ ਸਿੱਖ ਮਿਸ਼ਨਰੀ ਕਾਲਜ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਨਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਵਿਚਾਰਿਆਂ ਨੇ ਗੱਲ ਸੁਣੀ ਆ ਸਾਡੀ ਵੀ ਕੰਬਲ ਕੁੰਬਲ ਦੇਣ ਆਏ ਨੇ। ਸਿਆਲ ਦਾ ਤੁਹਾਨੂੰ ਪਤਾ ਵੈਸੇ ਵੀ ਠੰਡ ਆ, ਗਰੀਬਾਂ ਘਰਾਂ 'ਚ ਪਹਿਲਾਂ ਰਾਸ਼ਨ ਵੀ ਦੇ ਕੇ ਗਏ ਸੀ। ਚਲੋ ਹੁਣ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਵੀ ਇੰਨੀ ਮਿਹਰਬਾਨੀ ਆ ਵੀ ਚਲੋ ਸ਼ੁਕਰ ਆ ਤੁਹਾਡਾ ਵੀ ਜਿਹੜਾ ਇੰਨਾ ਕੁ ਸਾਡਾ ਦੇਣ ਆਏ ਸੌਦਾ।
ਠੀਕ ਹੈ ਜੀ, ਤੇ ਤੁਸੀਂ ਮੰਨ ਲਓ ਪਿੰਡ ਵੱਲੋਂ ਇਹਨਾਂ ਨੂੰ ਕੋਈ ਕਹਿਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਇਹੋ ਹੀ ਵੀ ਬਸ ਇਹਨਾਂ ਦਾ ਇੰਨਾ ਸ਼ੁਕਰ ਹੈ ਵੀ ਇਹਨਾਂ ਵੀ ਲੈ ਲੂ ਲਿਆ, ਇੱਦਾਂ ਵੀ ਬੜੀ ਸਹਿਣ ਸ਼ਕਤੀ ਨਾਲ ਲੈ ਲਿਆ ਨਾ, ਨਹੀਂ ਤੇ ਲਾਲਾ ਲਾਲਾ ਨਹੀਂ ਹੋਈ।
ਠੀਕ ਹੈ।
ਨਹੀਂ ਤੇ ਘਰੋਂ ਘਰੀ ਪਹੁੰਚੇ ਆ ਜੀ।
ਠੀਕ, ਠੀਕ।
ਘਰੋਂ ਘਰੀ ਦੇ ਕੇ ਆਏ।
ਇਹ ਵੀਰ ਜੀ ਸਾਡੇ ਕੋਲ ਮੌਜੂਦ ਨੇ ਸਰਦਾਰ ਇੰਦਰਜੀਤ ਸਿੰਘ ਜੀ। ਤੁਸੀਂ ਇਹ ਕਿੰਨੇ ਕੰਬਲ ਅੱਜ ਫਿਰ ਵੰਡੇ ਤੁਸੀਂ?
ਅੱਜ 100 ਕੰਬਲ ਲੈ ਕੇ ਆਏ ਸੀਗੇ, ਉਹਦੇ ਵਿੱਚੋਂ ਵੰਡੇ ਗਏ ਆ, ਦੋ ਚਾਰ 10 ਰਹਿ ਗਏ ਆ, ਉਹ ਵੀ ਵੰਡ ਦੇਣੇ।
ਅੱਛਾ, ਅੱਛਾ।
ਪਹਿਲਾਂ ਵੀ।
ਹੋਰ ਵੀ ਕਿਸੇ ਪਿੰਡ 'ਚ ਪਹਿਲਾਂ ਵੰਡੇ ਤੁਸੀਂ?
ਆਪਾਂ ਮੱਲੇਵਾਲ ਪਿੰਡ ਵੰਡ ਕੇ ਗਏ, ਮੱਲੇਵਾਲ।
ਗਿੱਲਾਂ ਵਾਲੀ।
ਹਾਂ, ਗਿੱਲਾਂ ਵਾਲੀ ਤੇ ਪਿੰਡ ਦੇ ਵਿੱਚ ਵੰਡ ਗਏ।
ਤੇ ਹੋਰ ਵੀ ਸੇਵਾਵਾਂ ਕੋਈ ਸਿੱਖ ਮਿਸ਼ਨਰੀ ਕਾਲਜ ਵੱਲੋਂ ਕੀਤੀਆਂ ਜਾ ਰਹੀਆਂ?
ਹੋਰ ਆਪਾਂ ਰਾਸ਼ਨ ਦਿੰਦੇ ਆ।
ਹਾਂਜੀ।
ਤੇ ਜੇ ਕਿਸੇ ਦਾ ਘਰ ਕੋਈ ਜ਼ਿਆਦਾ ਗਰੀਬ ਹੋਵੇ, ਉਹਦੇ ਬਾਰੇ ਵੀ ਸੋਚਦੇ ਆਪਾਂ, ਉਹਨਾਂ ਨੂੰ ਵੀ ਜਿਹੜਾ ਮਟੀਰੀਅਲ ਵਗੈਰਾ ਲੈ ਕੇ ਦੇਣਾ।
ਠੀਕ ਜੀ।
ਤੇ ਇਹ ਤੋਂ ਮਗਰੋਂ ਹੁਣ ਦੀਨੇਵਾਲ ਲਾਗੇ ਅਸੀਂ ਜਾਣਾ ਵਾ।
ਠੀਕ, ਠੀਕ ਜੀ।
ਅਗਲਾ ਜਿਹੜਾ ਉਹ
ਠੀਕ। ਬਾਅਦ ਵਿੱਚ। ਸੋ ਇੱਥੇ ਸਾਡੇ ਕੋਲ ਇੱਥੇ ਹੋਰ ਵੀ ਦੇਖੋ ਮੌਜੂਦ ਨੇ ਪਿੰਡ ਵਾਸੀ, ਬਿਜਲੀ ਮੌਜੂਦ। ਵੀਰ ਜੀ, ਤੁਸੀਂ ਅੱਜ ਜਿਹੜੇ ਕੰਬਲ ਵੰਡਣ ਆਏ, ਪਹਿਲਾਂ ਵੀ ਆਏ ਤੁਹਾਡੇ ਪਿੰਡ ਵਿੱਚ ਸੇਵਾ ਕਰਨ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਬੜੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਭਾਜੀ ਜੀ। ਚਲੋ ਜੀ, ਇਹ ਕੰਬਲ ਲੈ ਕੇ ਭਾਜੀ ਹੋਣੀ ਆਏ ਆ। ਸਾਡਾ ਪਾਣੀ ਪਿਆ ਸੀ ਤੇ ਨੁਕਸਾਨ ਬੜਾ ਹੋਇਆ ਜੀ।
ਠੀਕ ਹੈ।
ਚਲੋ ਜੀ, ਸਾਨੂੰ ਰਾਸ਼ਨ ਪਾਣੀ ਦਿੰਦੇ ਰਹੇ ਆ ਜੀ। ਚਲੋ ਸ਼ੁਕਰ ਕਰਨੇ ਇਹਨਾਂ ਦਾ ਵੀ ਸਾਨੂੰ ਥੋੜ੍ਹਾ ਬਹੁਤਾ ਦੇ ਹੀ ਜਾਣ ਡੇ ਆ ਜੀ।
ਤੇ ਹੋਰ ਕਿਹੜੀ ਚੀਜ਼ ਦੀਆਂ ਖਾਸ ਉਤਨਾ ਲੋੜਾਂ ਇੱਥੇ?
ਉਹਦਾ ਪੈਸਾ ਧੇਲਾ ਨਹੀਂ ਕੋਈ ਦੇ ਕੇ ਗਏ ਸਾਨੂੰ ਕੋਈ ਵੀ।
ਜਿਹੜੇ ਜਿਹੜੇ ਇੱਥੇ ਘਰ ਜਿਹੜੇ ਖਰਾਬ ਹੋਏ ਬੜੇ, ਤੇ ਉਹਨਾਂ ਨੂੰ ਵੀ ਨਹੀਂ ਕੋਈ ਅਜੇ ਤੱਕ?
ਨਾ ਜੀ, ਨਾ ਜੀ, ਉਹਨਾਂ ਨੂੰ ਨਾ ਜੀ ਨਾ, ਖਰਾਬਾ ਦਿੱਤਾ ਜੇ, ਹੋਰ ਕੋਈ ਗੱਲ ਨਹੀਂ, ਕੋਠਿਆਂ ਦਾ ਕੋਈ ਨਹੀਂ ਪੈਸਾ ਦਿੱਤਾ।
ਸਰਕਾਰ ਨੇ ਵੀ ਨਹੀਂ ਕੋਈ ਦਿੱਤਾ? ਅੱਛਾ ਜੀ।
ਕੋਈ ਵਿੱਚ ਵਿੱਚ ਆਇਆ ਜੇ, ਕੋਈ ਵਾਧੂ ਨਹੀਂ ਆਇਆ।
ਅੱਛਾ, ਅੱਛਾ ਜੀ।
ਕੋਈ 4-5-5 ਹਜ਼ਾਰ ਹੀ ਲੋਕਾਂ ਨੂੰ ਆਇਆ, ਦੂਸਰਿਆਂ ਨੂੰ ਵੱਧ ਨਹੀਂ ਆਇਆ।
ਨਹੀਂ, ਪੈਲੀਆਂ ਦਾ ਜਿਹੜਾ ਸੀ?
ਹਾਂਜੀ, ਹਾਂਜੀ, ਉਹ ਪੈਲੀਆਂ ਦਾ ਦਿੱਤਾ ਖਰਾਬਾ।
ਨਹੀਂ, ਸਰਕਾਰ ਤਾਂ ਕਹਿੰਦੀ 20-20 ਹਜ਼ਾਰ ਰੁਪਈਆ ਦੇਣਾ ਵਾ।
ਨਹੀਂ, ਉਹਨਾਂ ਦਿੱਤਾ ਜੇ, ਜਿਹੜੇ ਘਰਾਂ ਦੇ ਨੁਕਸਾਨ ਹੋਏ ਆ, ਉਹਨਾਂ ਦਾ ਨਹੀਂ।
ਘਰਾਂ ਵਾਸਤੇ ਵੀ ਦਿੱਤੇ ਥੋੜ੍ਹੇ ਬਹੁਤੇ?
ਹਾਂਜੀ।
ਠੀਕ, ਠੀਕ।
ਕੋਈ ਬਹੁਤੇ ਜਿਹੜੇ ਗਰੀਬ ਆ, ਉਹਨਾਂ ਨੂੰ ਨਹੀਂ ਮਿਲਿਆ।
ਅੱਛਾ, ਅੱਛਾ ਜੀ।
ਬਸ ਜੀ, ਇਹੋ ਧੰਨਵਾਦ ਹੈ ਵੀ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਥੋੜ੍ਹਾ ਬਹੁਤਾ, ਜਿਹੜੇ ਬਹੁਤੇ ਗਰੀਬ ਆ, ਉਹਨਾਂ ਨੂੰ ਕੋਠੇ ਕਾਠੇ ਪਾ ਕੇ ਦੇ ਦੇਣ। ਤੇ ਚਲੋ ਜੀ, ਧੰਨਵਾਦ ਹੈ ਤੁਹਾਡਾ ਜੀ।
ਠੀਕ ਹੈ ਜੀ, ਠੀਕ ਹੈ। ਸੋ ਇਹ ਆਪਾਂ ਤੁਹਾਨੂੰ ਸਾਰੇ ਨਕਸ਼ਾ ਵਾ ਪਿੰਡ ਦਾ, ਪਿੰਡ ਮੰਦਰਾਂਵਾਲੇ ਦਾ, ਜਿੱਥੇ ਆਪਾਂ ਤੁਹਾਨੂੰ ਵਿਖਾਇਆ, ਕਿਉਂਕਿ ਇਹ ਜਿਹੜਾ ਨਾ ਇਲਾਕਾ ਜਿਹੜਾ ਵਾ, ਤੁਹਾਨੂੰ ਪਹਿਲਾਂ ਵੀ ਆਪਾਂ ਇਹਦੀਆਂ ਲਾਈਵ ਤਸਵੀਰਾਂ ਵਿਖਾਈਆਂ ਸੀ। ਬੜੇ ਘਰ ਇਹੋ ਜਿਹੇ ਆ ਜਿਨ੍ਹਾਂ ਦੀਆਂ ਛੱਤਾਂ ਵੀ ਡਿੱਗੀਆਂ, ਬੜਾ ਬੁਰਾ ਹਾਲ ਆ। ਤੇ ਆਪਾਂ ਸਰਕਾਰ ਨੂੰ ਵੀ ਕਹਿਣਾ ਚਾਹਵਾਂਗੇ ਤੇ ਹੋਰ ਵੀ ਜਿਹੜੀ ਕੋਈ ਸੰਸਥਾਵਾਂ ਜਿਹੜੀਆਂ ਸੇਵਾ ਕਰਦੀਆਂ, ਉਹਨਾਂ ਨੂੰ ਵੀ ਕਹਿਣਾ ਚਾਹਵਾਂਗੇ ਕਿ ਇਹ ਪਿੰਡਾਂ ਦੀ ਆਣ ਕੇ ਜ਼ਰੂਰ ਸਾਰ ਲੈਣ ਤੇ ਜਿਹੜੇ ਲੋੜਵੰਦ ਪਰਿਵਾਰ ਆ, ਜਿਸ ਤਰ੍ਹਾਂ ਕਿਸੇ ਦਾ ਕੋਈ ਮਕਾਨ ਡਿੱਗਾ ਵਾ ਜਾਂ ਹੋਰ ਕਿਸੇ ਦੇ ਘਰ ਜਿਹੜੇ ਆ ਜ਼ਿਆਦਾ ਖਰਾਬ ਹੋਏ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਸੋ ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti NEWS CHANNEL. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਨੇ ਇੱਥੇ? ਹੋਰ ਕੌਣ?
ਮਾਮਾ ਰਹਿੰਦੇ ਤਾਂ ਕੰਮ ਤੇ।
ਕੰਮ ਤੇ ਗਏ ਆ? ਤੂੰ ਨਹੀਂ ਜਾਂਦਾ ਕੰਮ ਤੇ?
ਨਹੀਂ, ਮੈਂ ਪੜ੍ਹਦਾ ਜੀ।
ਹੋਰ ਪਰਿਵਾਰ ਠੀਕ ਹੈ ਸਾਰਾ ਜੀ?
ਹਾਂਜੀ, ਠੀਕ।
ਇੱਥੇ ਪਾਣੀ ਆ ਗਿਆ ਫਿਰ?
ਹਾਂਜੀ, ਅੰਦਰ ਵੀ ਜੋ ਸਭ ਸਾਰੇ, ਹਾਂਜੀ। ਹਾਂਜੀ, ਸਭ ਟਾਇਲਟ।